ਪਰ ਸੋ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਜਿਹੜੀ ਆਪਣੀ ਕ੍ਰਿਸਮਸ ਡੇ ਦੇ ਉੱਤੇ ਕਿ ਤਿੰਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਸੀਗੇ ਹਵਾ ਚ ਲੈ ਰਾ ਰਹੇ ਸੀ ਉਹ ਕ੍ਰਿਸਲ ਚੌਂਕ ਸੀ ਸੀਗਾ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਾਹਿਬ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ ਚ ਆਈ ਇਹਨੂੰ ਅਸੀਂ ਇਹਨੂੰ ਜਿਹੜੀ ਹੈਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਸੋ ਇਨਵੈਸਟੀਗੇਸ਼ਨ ਸਟਾਰਟ ਕਰਦੇ ਹੋਏ ਅਸੀਂ ਜਿਹੜਾ ਹੈਗਾ ਇਹ ਨਾ ਤਿੰਨਾਂ ਬੰਦੇ ਨੂੰ ਫੋਲੋਅ ਅਪ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫੋਲੋਅ ਅਪ ਕਰਦੇ ਆ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਰ ਕੇ ਟ੍ਰੇਸ ਕਰ ਲਿਆ ਹੈਗਾ ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜਾ ਗਗਨਦੀਪ ਸੀਗਾ ਕਬੀਰ ਸਿੰਘ ਦਿਲਰਾਜ ਸਿੰਘ ਸੀਗਾ ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਬਨਲ ਚੱਲ ਰਿਹਾ ਹੈਗਾ ਰਣਜੀਤ ਐਵਿਨਿਊ ਟੂ ਬਲਾਕ ਦੇ ਵਿੱਚ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਉਹ ਇਹਨਾਂ ਨੇ ਉਥੋਂ ਖਰੀਦਿਆ ਸੀਗਾ ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਨੇ ਹੱਥ ਜਕੜ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਆ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਘਟਾਉਣਾ ਪਿਸਤੌਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਵੈਰੀਫਾਈ ਕਰਕੇ ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਉਹਨਾਂ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲਿਆ ਕਿ ਵਾਕਈ ਹੀ ਘਟਾਉਣਾ ਪਿਸਤੌਲ ਸੀਗਾ ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਆਪ ਨੂੰ ਸਰ ਦੇ ਵਿੱਚ ਹਥਿਆਰ ਕਮਾ ਕੇ ਲੈ ਕੇ ਜਿੱਦਾਂ ਸੀਪੀ ਸਰ ਨੂੰ ਜਿਹੜੀ ਜੀਓ ਟੋਲਰੈਂਸ ਟੀਵਾਰਡਸ ਜਿਹੜੀ ਆ ਆਮਦਖਲੇ ਹੈਗੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਦਾਂ ਬੇਸ਼ਤਕ ਪਾਉਂਦਾ ਜਾਂ ਕੁਝ ਵੀ ਕਰਦਾ ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਜਣਾ ਤਿੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਹੋਰਾਂ ਦਾ ਖਡਾਉਣਾ ਪਸਤੌ ਜਿਹੜਾ ਸੀਗਾ ਉਹ ਵੀ ਕਰ ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ ਤਰਨਤਨ ਰੋਡ ਦਾ ਹੈਗਾ ਜੀ ਗੁਰੂ ਨਾਨਕ ਕਲੋਨੀ ਦਾ ਕਬੀਰ ਜਿਹੜਾ ਹੈਗਾ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਨ ਰੋਡ ਦੇ ਤਿੰਨੇ ਹੈਗੇ ਨੇ ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22-23 ਸਾਲ ਜਿਹੜਾ ਪਿੱਛੇ ਬੰਦਾ ਸੀਗਾ ਜੋ ਉਹਨਾਂ ਨੇ ਇਨੀਸ਼ੀਅਲ ਪੁਛਕਿਸ਼ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਇਹਨਾਂ ਨੇ ਇੱਕ ਟੁਆਇ ਪਿਸਟਲ ਲਿਆ ਹੋਇਆ ਸੀ ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ ਵਾਕਿਆ ਤੁਹਾਡੇ ਵਾਲੀ ਗੱਲ ਸਹੀ ਆ ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮ ਬਦਮਾਸ਼ੀ ਟਾਈਪ ਹੈ ਕੀ ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ ਜਿਹੜਾ ਉਹਦਾ ਗੈਸਚਰ ਸੀਗਾ ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਪੀ ਇਹ ਜਿਹੜਾ ਬਦਮਾਸ਼ੀ ਚ ਹਵਾ ਕਰਨਾ ਹੈ ਇਹਨਾਂ ਇੱਕ ਜਿਹੜੀ ਐਸ ਜਿੱਦਾਂ ਆਪਾਂ ਬੱਚੇ ਚ ਖਡਾਉਣਾ ਪਿਸਤੌਲ ਕੋਈ ਖਰੀਦਦੇ ਹੁਣ ਅੱਛਾ ਲੱਗਾ ਉਹਨਾਂ ਨੇ ਉਹਨਾਂ ਨੂੰ ਖਰੀਦਦੇ ਆਂ ਔਰ ਉਹ ਲੈ ਕੇ ਜਾ ਰਹੇ ਸੀ ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਨਸ਼ਾ ਉਹਨਾਂ ਦੀ ਕੋਈ ਗਲਤ ਨਹੀਂ ਸੀ ਜੋ ਹੁਣ ਤੱਕ ਦੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਵਿੱਚ ਪਰਵੈਂਟਿਵ ਕੋਈ ਸਾਥਕਿੰਦਿਆ ਕੋਈ ਕਿਸ ਤਰ੍ਹਾਂ ਦੀ ਕੋਈ ਕੋਈ ਵੀ ਹਾਂ ਨਹੀਂ ਤਾਂ ਪ੍ਰੋਵੈਂਟਿਵ ਐਕਟ ਦੇ ਤਹਿਤ ਕਵਾਂਜਾ ਕੀਤੀ ਪਰ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਆਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਰ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ